ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟ ਸਦਰ ਖਾਂ। ਕੋਟ ਸਦਰ ਖਾਂ ਜੇਕਰ ਦੋਸਤੋ ਪਿੰਡ ਦੀ ਗੱਲ ਕਰ ਲਈਏ ਤੇ ਕੋਟ ਈਸੇ ਖਾਂ ਤੋਂ ਧਰਮਕੋਟ ਰੋਡ ਦੇ ਉੱਪਰ ਜਿਹੜਾ ਇਹ ਪਿੰਡ ਹੈਗਾ, ਤਿੰਨ ਕਿਲੋਮੀਟਰ ਦੀ ਦੂਰੀ ਆ ਕੋਟ ਈਸੇ ਖਾਂ ਤੋਂ। ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਇਸ ਪਿੰਡ ਨੂੰ। ਤੇ ਵੀਰ ਸੋਨੂ ਦੇ ਕੋਲੇ ਆਏ ਆ ਤੇ ਪਸ਼ੂ ਜਿਹੜੇ ਆ ਦੋਸਤੋ ਵਿਕਰੀ ਵਾਲੇ ਇਸ ਘਰੇ ਆਉਂਦੇ ਆ, ਠੀਕ ਆ, ਵਿਕਰੀ ਵਾਲੇ ਪਸ਼ੂ ਹੁੰਦੇ ਆ ਤੇ ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਜੇਕਰ ਆਪਾਂ ਦੋਸਤੋ ਗੱਲ ਕਰੀਏ ਤਾਂ ਤਿੰਨ ਪਸ਼ੂ ਤੁਹਾਨੂੰ ਦਿਖਾ ਦਾਂਗੇ, ਵਿਕਰੀ ਵਾਲੇ ਪਸ਼ੂ ਤਿੰਨ ਨੇ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਵਹਿੜ ਗੱਭਣ ਆ ਜਿਹੜੀ ਜਰਸੀ ਤੁਸੀਂ ਸਾਹਮਣੇ ਦੇਖ ਰਹੇ ਹੋ। ਵੀਹ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਸਵੇਰ ਦਾ ਜਿਹੜਾ ਦੋਸਤੋ ਸਾਢੇ ਸੱਤ ਸੱਤ ਕੁ ਵਜੇ ਦਾ ਹੈਗਾ। ਚਵਾਈ ਵੀਰ ਨੇ ਰੋਕੀ ਸੀ ਤਾਂ ਜੋ ਦੋਸਤੋ ਹਜੇ ਵੀਡੀਓ ਬਣਾਉਣ ਕਰਕੇ, ਤੇ ਚਵਾਈ ਤੁਸੀਂ ਦੋ ਟਾਈਮ ਕਰ ਲਿਓ, ਕੋਈ ਤਿੰਨ ਟਾਈਮ ਕਰ ਲਿਓ, ਬਾਕੀ ਜਰਸੀ ਵਹਿੜ ਗੱਭਣ ਆ, ਤਿੱਪ ਕੇ ਤਸੱਲੀ ਕਰ ਲਿਓ। ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਬਿਲਕੁਲ ਤਾਜ਼ੀਆਂ ਵਹਿੜਾਂ ਨੇ। ਤੇ ਗੱਲਬਾਤ ਆਪਾਂ ਵੀਰ ਸੋਨੂ ਦੇ ਨਾਲ ਕਰਦੇ ਹਾਂ, ਪੂਰੀ ਇਨਫੋਰਮੇਸ਼ਨ ਆਪਾਂ ਇਹਨਾਂ ਤੋਂ ਲੈ ਲੈਂਦੇ ਹਾਂ। ਕੋਟ ਈਸੇ ਖਾਂ ਤੋਂ ਤਿੰਨ ਕੁ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਕੋਟ ਸਦਰ ਖਾਂ ਦੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੋਨੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰ?
ਬਹੁਤ ਵਧੀਆ ਵੀਰ ਜੀ।
ਆ ਸੋਨੂ ਵੀਰੇ, ਕੰਮ ਜਿਹੜਾ ਪਸ਼ੂ ਵਪਾਰ ਦਾ ਹੀ ਆ ਜਾਂ ਮਤਲਬ ਘਰੇਲੂ ਹੀ ਆ ਪਸ਼ੂ ਆਪਣੇ?
ਨਹੀਂ, ਵਪਾਰ ਦਾ ਕੰਮ ਹੈ ਜੀ।
ਵਪਾਰ ਦਾ, ਠੀਕ ਆ।
ਹਾਂਜੀ।
ਤੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ?
ਹਾਂਜੀ ਹਾਂਜੀ, ਡੇਲੀ ਆਉਂਦੇ ਆ ਜੀ।
ਡੇਲੀ ਆਉਂਦੇ ਆ। ਤੇ ਜ਼ਿਆਦਾਤਰ ਫਿਰ ਗਾਵਾਂ ਵਹਿੜਾਂ ਲਿਆਉਣ ਦੇ ਵਿੱਚ ਰੱਖਦੇ ਹੋ ਧਿਆਨ?
ਹਾਂਜੀ ਹਾਂਜੀ। ਹਾਂਜੀ, ਜ਼ਿਆਦਾ ਵਹਿੜਾਂ 'ਚ ਹੀ ਆ ਜੀ।
ਠੀਕ ਆ। ਤੇ ਅੱਜ ਫਿਲਹਾਲ ਤਿੰਨ ਵਹਿੜਾਂ ਆਪਣੇ ਕੋਲ ਪਕਾਊਗਾ, ਦੋ ਵਹਿੜਾਂ ਮਤਲਬ ਕਿ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ।
ਹਾਂਜੀ, ਤਿੰਨ ਆ ਜੀ, ਤਿੰਨ।
ਕਿੰਨੇ ਕਿੰਨੇ ਕੁ ਦਿਨਾਂ ਦਾ ਦਿਨਾਂ ਦੀਆਂ ਸੂਈਆਂ ਨੇ ਆ?
ਹਾਂਜੀ ਹਾਂਜੀ। ਇੱਕ ਤਾਂ ਹੈਗੀ ਜੀ ਸੱਤਾਂ ਕੁ ਦਿਨਾਂ ਦੀ ਹੈ ਅਤੇ ਇੱਕ ਪੰਦਰਾਂ ਕੁ ਦਿਨਾਂ ਦੀ ਹੈ।
ਠੀਕ ਆ। ਤੇ ਜਰਸੀ ਗੱਭਣ ਆ ਗਈ,
ਹਾਂਜੀ, ਜਰਸੀ ਗੱਭਣ, ਦੋਵਾਂ ਮਗਰ ਵੱਛੀਆਂ।
ਦੋ ਮਗਰ ਵੱਛੀਆਂ ਨੇ।
ਹੂੰ।
ਤੇ ਰੇਟ ਪੜਤਾ ਵੀ ਤੁਸੀਂ ਫੋਨ ਤੇ ਆਪਣੀ ਗੱਲ ਹੋਈ ਸੀ ਵੀ ਬਿਲਕੁਲ ਜਾਇਜ਼ ਜਾਂਦੇ ਸੀ, ਵੀ ਬਿਲਕੁਲ ਜਾਇਜ਼ ਰੇਟ ਭਾਅ ਪੜਤੇ ਵਾਲੀਆਂ।
ਬਿਲਕੁਲ ਜਾਇਜ਼ ਆ ਜੀ, ਕੋਈ ਮਾਣ ਤਾਣ ਵੀ ਅਗਲੇ ਦਾ ਕਰਾਂਗੇ ਆਏ ਗਏ ਦਾ, ਦੂਰੋਂ ਵੀਰ ਭਰਾ ਨੇ ਆਉਣਾ।
ਬਿਲਕੁਲ। ਤੇ ਸੋਨੂੰ ਬਾਈ ਇੱਥੋਂ ਸਟਾਰਟ ਕਰ ਲਈਏ ਇੱਧਰਲੇ ਪਾਸੇ।
ਹਾਂਜੀ ਹਾਂਜੀ ਵੀਰ ਜੀ।
ਤੇ ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵਹਿੜ ਆ ਗਈ ਆ, ਇਨਫੋਰਮੇਸ਼ਨ ਕੀ ਆ, ਸੂਆ ਕਿੰਨਵਾਂ ਤੇ ਦਿਨ ਕਿੰਨਿਆਂ ਦੀ ਸੂਈ ਆ?
ਹਾਂਜੀ ਹਾਂਜੀ। ਦੂਸਰਾ ਸੂਆ ਜੀ, ਪੰਦਰਾਂ ਕਿਲੋ ਦੁੱਧ ਹੈ।
ਪੰਦਰਾਂ ਕਿਲੋ ਦੁੱਧ, ਦੂਸਰਾ ਸੂਆ।
ਹਾਂਜੀ ਹਾਂਜੀ।
ਤੇ ਦਿਨ ਹੁਣ ਕਿੰਨੇ ਕੁ ਹੋ ਗਏ ਐਸੇ ਕਰੈਕਟ ਜਿਹੜੇ?
ਸੂਈ ਨੂੰ ਪੰਦਰਾਂ ਕੁ ਦਿਨ ਹੋ ਗਏ ਆ ਜੀ।
ਪੰਦਰਾਂ ਕੁ ਦਿਨ ਹੋ ਗਏ।
ਹਾਂਜੀ ਹਾਂਜੀ।
ਦੁੱਧ ਵੀ ਜਿਹੜਾ ਪੰਦਰਾਂ ਕਿਲੋ ਹੀ, ਵੀ ਕੋਈ ਵੀਰ ਆਪਦਾ ਠੰਡਾ ਕਰਕੇ ਕੋਈ ਲੀਟਰ ਮਾਰ ਲੇ।
ਪੰਦਰਾਂ ਕਿਲੋ ਖੁੱਲ੍ਹਾ ਡੁੱਲਾ ਜੀ। ਬਾਈ ਦੋ ਟਾਈਮ ਤਿੰਨ ਟਾਈਮ ਚੋਲਿਆ ਆਪਣੇ ਘਰੇ।
ਠੀਕ ਆ ਜੀ।
ਠੀਕ ਹੈ ਜੀ।
ਸੋ ਦੋਸਤੋ ਤਿੰਨ ਟਾਈਮ ਵੀਰ ਕਹਿੰਦਾ ਵੀ ਜਿਹੜੀ ਚਵਾਈ ਕਰ ਲਿਓ, ਪੰਦਰਾਂ ਦਿਨ ਹੋਏ ਆ ਤੇ ਪੰਦਰਾਂ ਹੀ ਕਿਲੋ ਜਿਹੜਾ ਦੁੱਧ ਮੌਜੂਦ ਆ ਤੇ ਸੂਆ ਦੂਜਾ। ਬਾਕੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਮਾਰਨਿੰਗ ਦਾ ਟਾਈਮ ਆ ਵੈਸੇ, ਤੁਸੀਂ ਜਿਹੜਾ ਟਾਈਮ ਟੂ ਟਾਈਮ ਚਵਾਈ ਆ ਉਹ ਘਰ ਪਹੁੰਚ ਕਰਕੇ ਜਿਹੜੀ ਦੋਸਤੋ ਚਵਾਈ ਕਰ ਸਕਦੇ ਹੋ। ਤੇ ਬਿਲਕੁਲ ਪੰਦਰਾਂ ਕਿਲੋ ਹਾਜ਼ਰ ਦੁੱਧ ਆ। ਵੀ ਇੱਕ ਹੁੰਦਾ ਵੀ ਦੋਸਤੋ ਗੱਲ ਕਹਿ ਦੇਣੀ ਤੇ ਨਿਕਲਣਾ ਕੁਝ ਹੋਰ। ਫਿਲਹਾਲ ਵੀਰ ਕਹਿੰਦਾ ਵੀ ਆਪਾਂ ਜਿੰਨੇ ਲੀਟਰ ਕਿਹਾ ਉਹਨਾਂ ਲੀਟਰ ਬਿਲਕੁਲ ਆਰਾਮ ਨਾਲ ਕੋਈ ਤਿੰਨ ਟਾਈਮ ਆਪਦੀ ਚਵਾਈ ਕਰ ਲਈ। ਥਣ ਭਾਂਡੇ ਦੀ ਬਹੁਤ ਵਧੀਆ, ਵਿਖਾਲਾ ਤਕਰੀਬਨ ਜਿੰਨੇ ਮਿਲਕ ਦਾ ਵੀਰ ਦੱਸ ਰਿਹਾ ਵੀ ਉਹਨਾਂ ਵਿਖਾਲਾ ਵੀ ਪ੍ਰੋਪਰ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਵੀਡੀਓ ਦੇ ਵਿੱਚ। ਸੋ ਥਣ ਥੁਣ ਦੀ ਕੁਆਲਿਟੀ ਕਾਫੀ ਚੰਗੀ ਆ, ਬਾਕੀ ਐਨ ਮੁੱਠੀ ਵਾਲਾ ਥਣ।
ਆਹ ਦਿਖਾ ਦਿਓ ਸੋਨੂੰ ਭਾਈ, ਇਹਨੂੰ ਖਿਲਾ ਦਿਓ ਮਾੜਾ ਪਰਾਂ ਨੂੰ। ਆਹ ਦਿਖਾ ਦਿਓ ਜੀ,
ਅਰੇ
ਆਹ ਲਓ। ਠੀਕ ਹੈ ਜੀ। ਤੇ ਇਹਦਾ ਬੱਚਾ ਕਿਹੜਾ ਜੀ?
ਇਹਦਾ ਜੀ ਲਾ।
ਆਹ ਜਿਹੜੀ ਹੈ ਨਾ ਇਹ ਵੱਛੀ ਆ ਗਈ ਬਰਾਊਨ ਕਲਰ ਦੇ ਵਿੱਚ।
ਹਾਂਜੀ ਹਾਂਜੀ, ਵੱਛੀ।
ਆਹ ਜਿਹੜੀ ਦੋਸਤੋ ਬਿਲਕੁਲ ਬਿਸਕੁਟੀ ਕਲਰ ਦੇ ਵਿੱਚ ਆ, ਇਹ ਵੱਛੀ ਆ ਇਸ ਪਹਿਲੇ ਨੰਬਰ ਵਾਲੀ ਵੈੜ ਦੀ। ਠੀਕ ਆ। ਤੇ ਸੋਨੂੰ ਵੀਰ ਕਿੰਨਾ ਕੁ ਮੁੱਲ ਫਿਰ ਲੈਣ ਦੇਣ ਦਾ ਕੀ?
ਪੰਤਾਲੀ ਹਜ਼ਾਰ ਰੁਪਈਆ ਮੰਗਦੇ ਆ ਜੀ, ਮਾਨਤਾਨ ਫੁੱਲ ਕਰਾਂਗੇ ਆਏ ਗਏ ਦਾ।
ਪੰਤਾਲੀ ਹਜ਼ਾਰ ਦੇ ਵਿੱਚੋਂ।
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਆ ਜੀ। ਕੋਈ ਆਪਦਾ ਜਿਵੇਂ ਤੁਸੀਂ ਕਹਿ ਦਿੱਤਾ ਵੀ ਕੋਈ ਤਿੰਨ ਟਾਈਮ ਆਪਦੀ ਚੁਆਈ ਕਰੇ ਪੰਦਰਾਂ ਕਿਲੋ।
ਹਾਂਜੀ ਹਾਂਜੀ, ਬਿਲਕੁਲ ਜੀ, ਆਪਦੀ ਟਾਈਮ ਤੋਂ ਟਾਈਮ ਚੋ ਕੇ ਲੈ ਕੇ ਜਾਵੇ।
ਠੀਕ ਹੈ, ਬਿਲਕੁਲ ਬਿਲਕੁਲ। ਸੋ ਇਸ ਤੋਂ ਬਾਅਦ ਇੱਕ ਨੈਕਸਟ ਜਿਹੜੀ ਅਗਲੀ ਵੈੜ ਆ ਦੋਸਤੋ, ਉਹ ਤੁਹਾਨੂੰ ਦਿਖਾਉਣੇ ਆ। ਕੱਦ ਕਾਠ ਦੀ ਇੱਕ ਗੱਲ ਕਰੀਏ ਤਾਂ ਪੂਰੀ ਵੱਡੇ ਕੱਦ ਕਾਠ ਦੇ ਵਿੱਚ ਆ, ਜਿਵੇਂ ਆਪਾਂ ਐਚ ਐਫ ਵੈੜਾਂ ਦੇਖਦੇ ਆ। ਠੀਕ ਹੈ ਜੀ। ਹਾਈਟ ਕੱਦ ਫੁੱਲ ਆ। ਤੇ ਸੂਆ ਪੁੱਛਦੇ ਆ ਤੇ ਦੁੱਧ ਰਿਕਾਰਡ ਪੁੱਛਦੇ ਆ ਕਿੰਨਾ। ਸੋਨੂੰ ਭਾਈ ਸੂਆ ਕਿੰਨਵਾਂ ਸੂਈ ਆ?
ਆ ਵੀ ਦੂਜਾ ਸੂਆ ਸੂਈ ਹੈ ਜੀ।
ਦੂਜੇ ਸੂਏ ਆ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ। ਸੂਈ ਨੂੰ ਹੋ ਗਏ ਸੱਤ ਕੁ ਦਿਨ।
ਸੱਤ ਕੁ ਦਿਨ।
ਹਾਂਜੀ।
ਠੀਕ ਹੈ ਜੀ। ਕੱਦ ਕਾਠ ਜਿਵੇਂ ਆਪਾਂ ਐਚ ਐਫ ਦੀਆਂ ਵੈੜਾਂ ਦੇਖਦੇ ਆ, ਫੁੱਲ ਵੱਡੇ ਹਾਈਟ ਦੇ ਵਿੱਚ ਆ। ਤੇ ਹੁਣ ਮੌਕੇ ਤੇ ਦੁੱਧ ਕਿੰਨਾ ਚਵਾ ਦਾਂਗੇ?
ਹੁਣ ਇਹਦੇ ਥੱਲੇ ਪੰਦਰਾਂ ਕਿਲੋ ਆਈ ਜੀ।
ਪੰਦਰਾਂ ਕਿਲੋ।
ਹਾਂਜੀ ਹਾਂਜੀ।
ਸੋ ਬਿਲਕੁਲ ਤੋਲਵਾਂ ਦੁੱਧ ਜਿਹੜਾ ਦੋਸਤੋ, ਲੀਟਰ ਮਾਰਵਾ ਦੁੱਧ ਤੁਸੀਂ ਅਕਾਊਂਟ ਕਰ ਲਓ ਵੀ ਪੰਦਰਾਂ ਕਿਲੋ ਦੁੱਧ ਹਾਜ਼ਰ ਆ। ਤੇ ਸੱਤਾਂ ਕੁ ਦਿਨਾਂ ਦੀ ਸੂਈ ਆ, ਬੱਚਾ ਇਹਦੇ ਥੱਲੇ ਵੀ ਫੀਮੇਲ ਕਾਫ ਤੇ ਫੁੱਲ ਵੱਡੀ ਹਾਈਟ ਆ। ਕੱਦ ਕਾਠ ਤੁਸੀਂ ਵੇਖੋਗੇ ਫੁੱਲ ਵੱਡੀ ਹਾਈਟ ਦੇ ਵਿੱਚ ਆ। ਠੀਕ ਆ ਜੀ। ਤੇ ਬੇਲ ਚੰਗੀ ਆ ਇਸ ਬੈੜ ਦੀ, ਬਾਕੀ ਥਣ ਲੇਵੇ ਇਹਦੀ ਕੁਆਲਿਟੀ ਚੰਗੀ ਆ। ਆਹ ਦੇਖੋ ਥਣ ਥੂਣ ਜਿਹੜਾ ਦੋਸਤੋ ਬਿਲਕੁਲ ਸਾਈਜ਼ ਵਿੱਚ ਮੁੱਠੀ ਵਾਲਾ ਕਹਿ ਸਕਦੇ ਹਾਂ ਆਪਾਂ ਇਹਨੂੰ, ਬਿਲਕੁਲ ਮੁੱਠੀ ਵਾਲਾ ਥਣ ਤੇ ਮੋਟਾਈ ਦੇ ਵਿੱਚ ਗੁੱਲ ਥਣ ਆ ਪੂਰਾ। ਬਾਕੀ ਫੇਸ ਕੁਆਲਿਟੀ ਤੁਹਾਡੇ ਆ ਸਾਹਮਣੇ ਆ। ਆਹ ਦੇਖੋ ਜਰਾ। ਤੇ ਬੱਚਾ ਇਹਦਾ ਮੈਂ ਤੁਹਾਨੂੰ ਦਿਖਾ ਦਿੰਦਾ ਮਗਰ, ਜਿਹੜੀ ਇਹ ਬਲੈਕ ਰੰਗ ਦੇ ਵਿੱਚ ਹੈ ਫੀਮੇਲ ਕਾਫ। ਠੀਕ ਹੈ ਜੀ। ਅੱਛਾ ਸੋਨੂ ਭਾਈ ਕਿੰਨਾ ਕੁ ਮੁੱਲ ਫਿਰ ਇਸ ਗਾਂ ਦਾ?
ਇਹਦਾ ਵੀ ਪੰਤਾਲੀ ਹਜ਼ਾਰ ਰੁਪਈਆ ਜੀ।
ਪੰਤਾਲੀ ਪੰਤਾਲੀ ਹਜ਼ਾਰ ਹੀ ਹੈ ਫਿਰ ਦੋ ਸੂਈਆਂ ਵਹਿੜਾਂ ਦਾ, ਤੇ ਵਿੱਚੋਂ ਛੋੜ ਛੱਪਾ ਮੌਕੇ ਤੋਂ ਵੀ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਜ਼ਰੂਰ ਜੀ, ਮਾਨਤਾਨ ਕਰਾਂਗੇ ਵੀਰ ਦਾ।
ਲਓ ਜੀ, ਮਾਨਤਾਨ ਵੀਰਾਂ ਦਾ ਵੀ ਕਰ ਦਾਂਗੇ ਕਿਸੇ ਵੀਰ ਦਾ ਇਹਦਾ। ਪੰਤਾਲੀ ਪੰਤਾਲੀ ਹਜ਼ਾਰ ਦੋਸਤੋ ਮੁੱਲ ਹੈਗਾ, ਡਿਮਾਂਡ ਆ, ਵਿੱਚੋਂ ਛੋੜ ਛੱਪਾ ਹੋ ਜਾਊਗਾ। ਵਹਿੜ ਵੱਡੀ ਆ। ਠੀਕ ਆ। ਇਸ ਤੋਂ ਬਾਅਦ ਇੱਕ ਜਰਸੀ ਤੁਹਾਨੂੰ ਆਹ ਵੱਛੀ ਦਿਖਾਉਣੀ ਆਪਾਂ, ਜਰਸੀ ਵਹਿੜ ਆ ਵੀਰ ਦੇ ਕੋਲੇ ਗੱਭਣ। ਆਹ ਦੇਖੋ ਜਰਸੀ ਵਹਿੜ ਆ, ਮੂੰਹ ਮਾੜਾ ਕਰਿਓ ਸੋਨੂੰ ਬਾਈ, ਦਿਖਾਇਓ ਐ।
ਆਹ ਦੇਖੋ, ਠੀਕ ਹੈ। ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਆਹ ਵੀ ਦੂਜਾ ਸੂਆ ਸੂਣ ਜਾ ਰਹੀ ਹੈ ਜੀ।
ਦੂਜਾ ਸੂਆ। ਲੈ ਜੂਗੀ ਦਿਨ ਹਜੇ?
ਹਾਂਜੀ ਹਾਂਜੀ, ਲੈ ਜਾਏਗੀ ਪੰਜ ਛੇ ਦਿਨ।
ਪੰਜ ਛੇ ਦਿਨ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਤਿੱਪਣ ਤੁੱਪਣ ਵਧੀਆ ਨਿਕਲੀ?
ਫੁੱਲ ਜੀ।
ਅੱਛਾ ਅੱਛਾ। ਚੌਵੇਂ ਥਣ ਵਰਦੇ ਪੂਰੇ ਤਸੱਲੀ ਨਾਲੇ।
ਫੁੱਲ ਜੀ ਫੁੱਲ, ਆਪਦੀ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ, ਭੂਰ ਛੱਟੇ ਦੀ ਆਪਣੀ ਗਾਰੰਟੀ ਹੈ।
ਠੀਕ ਹੈ। ਲਓ ਵੀ ਦੋਸਤੋ, ਇਹ ਜਰਸੀ ਜਿਹੜੀ ਵੈੜ ਆ ਗਈ ਹੈ, ਠੀਕ ਆ ਜੀ। ਸੂਆ ਦੂਜਾ, ਬਿਲਕੁਲ ਸਮਾਲ ਸਾਈਜ਼, ਛੋਟਾ ਜਿਹਾ ਕੰਨ ਤੇ ਗੁੜ ਵਰਗਾ ਰੰਗ ਆ ਬਿਲਕੁਲ ਜਿਹੜਾ ਦੋਸਤੋ ਬਰਾਊਨ ਕਲਰ ਦੇ ਵਿੱਚ। ਤੇ ਥਣ ਦੇ ਵਾ ਤੁਸੀਂ ਆ ਵੇਖੋ, ਹਜੇ ਘੱਟੋ ਘੱਟ ਵੀ ਦਿਨ ਲੈ ਕੇ ਜਾਊਗੀ, ਚਾਰ ਲੈ ਜੇ, ਪੰਜ ਲੈ ਜੇ, ਠੀਕ ਆ। ਇੱਥੇ ਕੁ ਦਿਨ ਲੈ ਜਾਂਦੀ ਆ। ਬਾਕੀ ਹੋ ਸਕਦਾ ਜੀ ਲੰਮੇ ਸਫ਼ਰ ਦੇ ਵਿੱਚ ਜਾ ਕੇ ਕੋਈ ਪਸ਼ੂ ਸੂ ਵੀ ਸਕਦਾ। ਬਾਕੀ ਦਿਨ ਕੱਢਦੀ ਆ, ਘੱਟੋ ਘੱਟ ਵੀ ਚਾਰ ਪੰਜ ਪੰਜ ਦਿਨ ਕੱਢਦੀ ਆ ਪੂਰੇ। ਤੇ ਸੱਜੇ ਖੱਬਿਓਂ ਥਣ ਦੀ ਕੁਆਲਿਟੀ ਜਿਹੜੀ ਆ ਤੁਸੀਂ ਦੇਖੋਗੇ ਵੀ ਪੂਰਾ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਥਣ ਲੱਗਾ ਇਸ ਵੈੜ ਦੇ। ਬਾਕੀ ਥਣ ਕੱਲਾ ਕੱਲਾ ਤੁਸੀਂ ਵੇਖ ਸਕਦੇ ਹੋ, ਨਖੇੜ ਜਿੰਨਾ ਵੀ ਹੈਗਾ ਪ੍ਰੋਪਰ ਆ। ਬਾਕੀ ਹਵਾਨਾ ਹਜੇ ਢਿੱਲਾਪਣ ਦਿਖਾ ਰਿਹਾ ਦੋਸਤੋ, ਤੇ ਲੜ ਵੀ ਤੁਸੀਂ ਬੈਕ ਸਾਈਡ ਤੋਂ ਦੇਖ ਰਹੇ ਹੋ। ਆਹ ਵੇਖੋ ਜੀ, ਢਿੱਲ ਕਾਫੀ ਆ, ਹਜੇ ਬਣੂਗੀ, ਹੋ ਸਕਦਾ ਵੀ ਕੋਈ ਹਫਤਾ ਖੰਡ ਵੀ ਕੱਢ ਜੇ, ਠੀਕ ਆ ਜੀ।
ਬਹੁਤ ਢਿੱਲ ਆ ਜੀ।
ਤੇ ਵੈੜ ਜਿਹੜੀ ਆ ਦੋਸਤੋ ਪਿਓਰ ਜਰਸੀ ਦੇ ਵਿੱਚ ਆ, ਤੁਸੀਂ ਵੇਖ ਸਕਦੇ ਹੋ। ਤੇ ਕਿੰਨਾ ਬਾਈ ਤੁਹਾਨੂੰ ਇਹਦਾ ਵੀਰੇ ਕੀ ਮੁੱਲ ਹਾਂ ਨਾ ਫਿਰ?
ਇਹਦਾ ਬੱਤੀ ਹਜ਼ਾਰ ਰੁਪਈਆ ਮੰਗਦੇ ਆ ਜੀ, ਮਾਨਤਾਨ ਕਰਾਂਗੇ ਵੀਰ ਆਏ ਗਏ ਦਾ।
ਬੱਤੀ ਹਜ਼ਾਰ ਦੇ ਵਿੱਚ।
ਮਾਨਤਾਨ ਕਰ ਦਾਂਗੇ।
ਲਓ ਜੀ, ਖੋਲ ਕੇ ਦਿਖਾ ਦਈਏ ਇਹਨਾਂ ਨੂੰ। ਬੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਜਿਹੜਾ ਭਰਾਵੋ ਹੋ ਜਾਊਗਾ, ਠੀਕ ਆ, ਘਰੇ ਆਇਆਂ ਦਾ। ਤੇ ਰੇਟ ਬਹੁਤ ਛੋਟੇ ਆ, ਰੇਟ ਮੁੱਲ ਬਹੁਤ ਜਾਇਜ਼ ਆ ਵੀਰ ਦੇ। ਸੋ ਆਓ ਆਪਦੀ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ ਜਿਹੜੇ ਪਸ਼ੂ ਦਿਖਾਏ ਗਏ ਆ, ਠੀਕ ਆ ਜੀ। ਇਹ ਅੱਜ ਤਿੰਨ ਪਸ਼ੂ ਸੀਗੇ ਵੀਰ ਸੋਨੂ ਦੇ ਕੋਲੇ ਵਿਕਾਊ ਦੋਸਤੋ। ਕੋਟ ਸਦਰ ਖਾਂ ਤੁਹਾਨੂੰ ਜਿਹੜੀ ਵਿਜ਼ਿਟ ਕਰਨੀ ਪੈਣੀ ਆ, ਪਸ਼ੂ ਦੇਖਣੇ ਆ, ਚਾਹੇ ਤੁਸੀਂ ਸਿਲੈਕਟ ਕਰਦੇ ਹੋ ਪਸ਼ੂ ਦੀ ਨਰਕ ਪਰਖ ਕਰਨ ਆਉਂਦੇ ਹੋ ਤਾਂ ਬਿਲਕੁਲ ਕੋਟ ਸਦਰ ਖਾਂ ਤੁਹਾਨੂੰ ਵਿਜ਼ਿਟ ਕਰਨੀ ਪਊਗੀ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਆਪਾਂ ਚੱਲਦੇ ਕਰ ਦਿੱਤੇ ਆ। ਬਾਕੀ ਆਓ ਪੁੱਛ ਲੈਂਦੇ ਆ ਨੰਬਰ ਵੀਰ ਸੋਨੂ ਦੇ। ਸੋਨੂ ਬਾਈ, ਨੰਬਰ ਆਪਣੇ ਜ਼ਰੂਰ ਦੇ ਦਿਓ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ ਜੀ।
ਠੀਕ ਹੈ, ਇੱਕ ਵਾਰੀ ਫਿਰ ਬੋਲ ਦਿਓ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ ਜੀ।
ਠੀਕ ਹੈ ਜੀ। ਤੇ ਇਸੇ ਤਰ੍ਹਾਂ ਮਤਲਬ ਕਿ ਪਸ਼ੂ ਆਪਣੇ ਕੋਲ ਆਉਂਦੇ ਰਹਿਣਗੇ?
ਹਾਂਜੀ ਹਾਂਜੀ, ਰੇਟ ਬਿਲਕੁਲ ਜਾਇਜ਼ ਹੁੰਦੇ ਆ ਜੀ।
ਹਾਂਜੀ, ਠੀਕ ਹੈ ਜੀ। ਤੇ ਕੋਸ਼ਿਸ਼ ਕਰਨੀ ਆ ਵੀ ਹੋਰ ਵੀ ਕੋਈ ਚੰਗਾ ਪਸ਼ੂ ਜਦੋਂ ਆਉਂਦਾ ਤਾਂ ਰੇਟ ਭਾਅ ਪੜਤਾ ਹੋਰ ਵੀ ਜੇਕਰ ਜਾਇਜ਼ ਹੁੰਦਾ ਤੇ ਸਭ ਤੋਂ ਵੱਧ ਤੋਂ ਵੱਧ ਜਾਇਜ਼ ਪਸ਼ੂ ਹੀ ਦਿੱਤਾ ਜਾਵੇ ਭੈਣ ਭਰਾਵਾਂ ਨੂੰ।
ਬਿਲਕੁਲ ਜਾਇਜ਼ ਜੀ, ਜਾਇਜ਼। ਹਾਂਜੀ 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 ਵੀਰ ਜੀ।
ਤੇ ਇਹ ਦੋਸਤੋ ਤਿੰਨ ਪਸ਼ੂ ਸੀਗੇ ਵੀਰ ਦੇ ਕੋਲ। ਐਨੀਮਲ ਸਾਰੇ ਸਾਫ ਸੁਥਰੇ ਆ, ਚੰਗੇ ਦਿਖਾਈ ਦੇ ਰਹੇ ਆ ਦੋਸਤੋ, ਥਣ ਲੇਵੇ ਦੇ ਵੀ, ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।